ਤੁਸੀਂ ਦੇਖ ਰਹੇ ਹੋ PTA NEWS ਚੌਵੀ। ਅਸੀਂ ਇਸ ਵਕਤ ਰਾਜਪੁਰਾ ਬਾਈਪਾਸ ਤੇ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਕਾਫੀ ਸਮੇਂ ਤੋਂ ਜਿਹੜਾ ਹੈ ਰਾਜਪੁਰਾ ਬਾਈਪਾਸ ਤੇ ਜਿਹੜਾ ਹੈ ਜਾਮ ਦੀ ਸਮੱਸਿਆ ਲੱਗੀ ਰਹਿੰਦੀ ਹੈ, ਭਾਵੇਂ ਸਵੇਰ ਹੋਵੇ, ਦੁਪਹਿਰ ਹੋਵੇ ਜਾਂ ਸ਼ਾਮ ਹੋਵੇ। ਤੁਸੀਂ ਦੇਖ ਸਕਦੇ ਹੋ, ਹਾਲੇ ਵੀ ਜਿਹੜਾ ਹੈ ਟ੍ਰੈਫਿਕ ਆਵਾਜਾਈ ਚੱਲ ਰਹੀ ਹੈ, ਪਰ ਅ, ਇਸ ਟਾਈਮ ਆਵਾਜਾਈ ਇੰਨੀ ਅ, ਘੱਟ ਹੈ ਕਿ ਟ੍ਰੈਫਿਕ ਜਿਹੜੀ ਹੈ ਕਿ ਇਸ ਟਾਈਮ ਕੰਟਰੋਲ ਦੇ ਵਿੱਚ ਹੈ, ਪਰ ਕਈ ਵਾਰ ਤਾਂ ਟ੍ਰੈਫਿਕ ਇੰਨੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ, ਇੱਥੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਨੂੰ ਦੱਸ ਦਈਏ, ਨੈਸ਼ਨਲ ਹਾਈਵੇ ਵੱਲੋਂ ਇੱਕ ਜਿਹੜਾ ਹੈਗਾ ਇਸ ਨੈਸ਼ਨਲ ਹਾਈਵੇ ਤੇ ਇੱਕ ਪ੍ਰੋਜੈਕਟ ਜਿਹੜਾ ਹੈ ਤਿਆਰ ਕੀਤਾ ਜਾ ਰਿਹਾ ਹੈ, ਪੁਲ ਦਾ ਕੰਮ ਜਿਹੜਾ ਹੈ ਨਿਰਮਾਣ ਚੱਲ ਰਿਹਾ ਹੈ, ਜਿਸ ਕਰਕੇ ਜਿਹੜਾ ਹੈ ਜਾਮ ਦੀ ਸਮੱਸਿਆ ਲੱਗੀ ਰਹਿੰਦੀ ਹੈ। ਤੁਹਾਨੂੰ ਦੱਸ ਦਈਏ, ਟਾਊਨ ਦੇ ਵਿੱਚ ਵੀ ਜਿਹੜੀ ਹੈ ਅ, ਸਮੱਸਿਆ ਜਿਹੜੀ ਹੈ ਇਹ ਲਗਾਤਾਰ ਚੱਲ ਰਹੀ ਹੈ ਤੇ ਜਿਸ ਨੂੰ ਦੇਖ ਕੇ ਅ, ਟਾਊਨ ਦੇ ਵਿੱਚ ਜਿਹੜਾ ਹੈ ਕਈ ਕੱਟ ਜਿਹੜੇ ਹੈ ਬੰਦ ਕੀਤੇ ਗਏ ਹੈ। ਉਸ ਨੂੰ ਲੈ ਕੇ ਅੱਜ ਵਿਸ਼ੇਸ਼ ਤੌਰ ਤੇ ਐਸਪੀ ਟ੍ਰੈਫਿਕ ਜਿਹੜੇ ਅ, ਰਾ- ਰਾ- ਰਾਜਪੁਰਾ ਪਹੁੰਚ ਰਹੇ ਨੇ ਅਥਰੂ ਰਾਮ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਆਖਿਰ ਅੱਜ ਉਹ ਪਹੁੰਚ ਰਹੇ ਨੇ ਤੇ ਟ੍ਰੈਫਿਕ ਨਿਯਮਾਂ ਨੂੰ ਲੈ ਕੇ, ਟ੍ਰੈਫਿਕ ਰੂਲਸ ਰੈਗੂਲੇਸ਼ਨ ਨੂੰ ਲੈ ਕੇ ਉਹਨਾਂ ਵੱਲੋਂ ਕੀ ਪ੍ਰਬੰਧ ਜਿਹੜੇ ਹੈ ਕੀਤੇ ਗਏ ਹੈ ਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹੈ ਟ੍ਰੈਫਿਕ ਦੀ ਸਮੱਸਿਆ ਕਿਵੇਂ ਹੱਲ ਕੀਤੀ ਜਾਏਗੀ। PTA NEWS ਚੌਵੀ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਰਾਜਪੁਰਾ ਵਿੱਚ ਅਕਸਰ ਟ੍ਰੈਫਿਕ ਵਿਵਸਥਾ ਨੂੰ ਲੈ ਕੇ ਚਰਚਾ ਵਿੱਚ ਰਹਿੰਦਾ ਹੈ, ਜੋ ਇੱਥੇ ਦੇ ਟ੍ਰੈਫਿਕ ਪੁਲਿਸ ਹਮੇਸ਼ਾ ਹੀ ਆਪਣੀ ਡਿਊਟੀ ਤੇ ਕਾਇਮ ਰਹਿੰਦੇ ਹਨ, ਪਰ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ ਇਹਨਾਂ ਉੱਤੇ ਵੀ ਬੋਝ ਵੱਧ ਜਾਂਦਾ ਹੈ ਅਤੇ ਇਸ ਦੇ ਨਾਲ ਹੀ ਰਾਜਪੁਰਾ ਨੈਸ਼ਨਲ ਹਾਈਵੇ ਨੰਬਰ ਇੱਕ ਉੱਤੇ ਪੁਲ ਵੀ ਨਿਰਮਾਣ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇੱਥੇ ਟ੍ਰੈਫਿਕ ਕਾਫੀ ਜ਼ਿਆਦਾ ਰਹਿੰਦੀ ਹੈ। ਇਸ ਸਮੱਸਿਆ ਦੇ ਸਮਾਧਾਨ ਲਈ ਅੱਜ ਐਮਪੀ ਟ੍ਰੈਫਿਕ ਜ਼ਿਲ੍ਹਾ ਪਟਿਆਲਾ ਜੀ ਅਛਰੂ ਰਾਮ ਸ਼ਰਮਾ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਇਸ ਤਰ੍ਹਾਂ ਕਿ ਰਾਜਪੁਰਾ ਵਾਸੀਆਂ ਨੂੰ ਪਤਾ ਹੈ ਕਿ ਆਰਓਬੀ ਜਿਹੜਾ ਰੇਲਵੇ ਓਵਰ ਬ੍ਰਿਜ ਹੈ, ਉਹਦੀ ਕੰਸਟਰਕਸ਼ਨ ਚੱਲ ਰਹੀ ਹੈ ਦੋਨਾਂ ਪਾਸਿਓਂ, ਉਹ ਬੰਦ ਕੀਤਾ ਹੋਇਆ ਹੈ ਕਾਫੀ ਸਮੇਂ ਤੋਂ। ਤੇ ਉਸ ਸਮੱਸਿਆ ਕਰਕੇ ਮੈਨੂੰ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਨੇ ਭੇਜਿਆ ਹੈ ਵੀ ਜਾ ਕੇ ਉੱਥੇ ਦੇਖੋ ਵੀ ਉਹਦਾ ਕੋਈ ਸੋਲੂਸ਼ਨ ਕੱਢੋ। ਉਹਨਾਂ ਨੇ ਐਸਐਸਪੀ ਸਾਹਿਬ ਹੋਰਾਂ ਨੇ ਡੀਜੀ ਸਰ ਜਿਹੜੇ ਆਪਣੇ ਡੀਜੀਪੀ ਏਐਸ ਰਾਏ ਟ੍ਰੈਫਿਕ ਦੇ ਆਪਣੇ ਹੈੱਡ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਵੀ ਕੋਈ ਐਕਸਪਰਟ ਬੰਦੇ ਭੇਜ ਕੇ ਤੇ ਇੱਥੇ ਇਹਦਾ ਸੋਲੂਸ਼ਨ ਕੱਢਿਆ ਜਾਵੇ। ਉਹਨਾਂ ਦੀ ਹਦਾਇਤ ਤੇ ਸਾਡੇ ਟ੍ਰੈਫਿਕ ਦੇ ਐਡਵਾਈਜ਼ਰ ਨੇ ਡਾਕਟਰ ਨਵਦੀਪ ਅਸੀਜਾ, ਉਹਨਾਂ ਦੀ ਅੱਜ ਵਿਜ਼ਿਟ ਹੋਈ ਸੀ ਸਰਸਰੀ, ਤੇ ਅੱਜ ਉਸ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਰਾਜਪੁਰਾ ਤਾਂ ਕਿ ਇਸ ਸਮੱਸਿਆ ਦਾ ਕੋਈ ਸੋਲੂਸ਼ਨ ਕੱਢਿਆ ਜਾ ਸਕੇ, ਕਿਉਂਕਿ ਲੁਧਿਆਣਾ, ਅੰਬਾਲਾ ਜਾਂ ਦਿੱਲੀ ਰੋਡ ਹੈ ਜਿਹੜਾ ਬੜਾ ਬਿਜ਼ੀ ਰੋਡ ਹੈ। ਇਸ ਕਰਕੇ ਲੋਕਾਂ ਨੂੰ ਸਮੱਸਿਆ ਨਾ ਆਵੇ ਤਾਂ ਇਹਦਾ ਅਸੀਂ ਕੋਈ ਨਾ ਕੋਈ ਹੱਲ ਕੱਢਣ ਲਈ ਅੱਜ ਇਕੱਠੇ ਹੋਏ ਸੀ ਉੱਥੇ, ਜਿਸ ਤੇ ਐਸਡੀਐਮ ਸਾਹਿਬ ਡਾਕਟਰ ਨਵਦੀਪ ਅਸੀਜਾ, ਮੈਂ ਐਸਪੀ ਟ੍ਰੈਫਿਕ ਤੇ ਡੀਐਸਪੀ ਰਾਜਪੁਰਾ, ਐਸਐਚਓ ਸਿਟੀ ਰਾਜਪੁਰਾ, ਸਾਡੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਤੇ ਨੈਸ਼ਨਲ ਹਾਈਵੇ ਦੀ ਟੀਮ, ਅਸੀਂ ਇਹ ਅਗਲੇ ਹਫਤੇ ਇਹ ਇੱਕ ਵਿਜ਼ਿਟ ਰੱਖਾਂਗੇ ਤੇ ਉੱਥੇ ਕੋਈ ਨਾ ਕੋਈ ਇਹਦਾ ਅਸੀਂ ਸੋਲੂਸ਼ਨ ਕੱਢਾਂਗੇ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜਦੋਂ ਵੀ ਤੁਸੀਂ ਚੰਡੀਗੜ੍ਹ ਸਾਈਡ ਤੋਂ ਆਉਣਾ ਹੈ ਜਾਂ ਕਿਸੇ ਨੇ ਪਟਿਆਲੇ ਜਾਣਾ ਹੈ, ਤਾਂ ਉਹ ਸਿੱਧਾ ਜਸ਼ਨ ਪੈਲੇਸ ਹੋਟਲ ਹੈਗਾ, ਜਸ਼ਨ ਹੋਟਲ, ਉਹਦੇ ਨਾਲ ਹੀ ਅੰਡਰਪਾਸ ਹੈ ਕਰੀਬ ਦੋ ਕਿਲੋਮੀਟਰ ਗਗਨ ਚੌਂਕ ਤੋਂ। ਉੱਥੋਂ ਦੀ ਜਾ ਕੇ ਸਿੰਗਲ ਲਾਈਨ ਬਣਾ ਕੇ ਉੱਥੋਂ ਦੀ ਆਪਣਾ ਘੁੰਮ ਕੇ ਵਾਪਸ ਇੱਥੇ ਆ ਸਕਦੇ ਨੇ ਪਟਿਆਲਾ ਸਾਈਡ। ਜਿਹੜੀ ਟ੍ਰੈਫਿਕ ਪਟਿਆਲੇ ਤੋਂ ਆਏਗੀ, ਉਹ ਉਹਨਾਂ ਨੇ ਜਿਹੜਾ ਸਰਹੰਦ ਰੋਡ ਦੇ ਉੱਤੇ ਆਪਣਾ ਅੰਡਰ ਬ੍ਰਿਜ ਹੈ ਤੇ ਓਵਰ ਬ੍ਰਿਜ ਜਿਹੜਾ ਹੋ ਗਿਆ, ਅੰਡਰ ਬ੍ਰਿਜ ਲਾ ਲਓ, ਤੇ ਉਹ ਤੋਂ ਤੁਸੀਂ ਲੈਫਟ ਮੁੜ ਜਾਣਾ। ਉੱਥੋਂ ਵੀ ਗਾਹਾਂ ਜਸ਼ਨ ਹੋਟਲ ਤੋਂ ਜਿਹੜਾ ਅੰਡਰਪਾਸ ਹੈ, ਉੱਥੋਂ ਯੂ ਟਰਨ ਮਾਰ ਕੇ ਫਿਰ ਤੁਸੀਂ ਗਗਨ ਚੌਂਕ 'ਚ ਆਉਣਾ ਹੈ। ਐਦਾਂ ਕਰਨ ਨਾਲ ਭੀੜ ਭੜੱਕਾ ਥੋੜ੍ਹਾ ਘਟੂਗਾ, ਥੋੜ੍ਹਾ ਰਸ਼ ਘਟੂਗਾ। ਤੇ ਇਸ ਤੋਂ ਇਲਾਵਾ ਮੈਂ ਰਾਜਪੁਰਾ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਤੇ ਹੋਰ ਜੀਰਕਪੁਰ ਤੋਂ ਜਿਹੜੇ ਡੇਲੀ ਅਪ ਡਾਊਨ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਆਰ ਓ ਬੀ ਸ਼ਹਿਰ ਦੇ ਅੰਦਰ ਹੈ, ਉੱਥੇ ਉਹਦੇ ਉੱਪਰ ਸਿੰਗਲ ਲਾਈਨ ਬਣਾ ਕੇ ਚੱਲਿਆ ਜਾਵੇ, ਕਿਉਂਕਿ ਸਾਰਾ ਜਿਹੜਾ ਰਸ਼ ਹੈ ਇੱਧਰਲਾ ਇਸ ਬ੍ਰਿਜ ਦੇ ਉੱਤੇ ਪਿਆ ਹੋਇਆ ਹੈ। ਸਿੰਗਲ ਲਾਈਨ ਦੀ ਮੈਂ ਬੇਨਤੀ ਕਰਦਾ ਤਾਂ ਕਿ ਕਿਸੇ ਨੂੰ ਆਪਣਾ ਜਾਮਿੰਗ ਦਾ ਸਾਹਮਣਾ ਨਾ ਕਰਨਾ ਪਵੇ। ਜੈ ਹਿੰਦ।
ਸਰ, ਜਿਸ ਤਰ੍ਹਾਂ ਕਿ ਇਹ ਵਾਲੀ ਸਮੱਸਿਆ ਚੱਲ ਰਹੀ ਹੈ, left to right, right to left, ਇਹ ਕਿੰਨੇ ਕੁ ਦਿਨ ਤੱਕ ਇਹ ਸਮੱਸਿਆ ਹੱਲ ਹੋ ਜਾਏਗੀ?
ਇਹ ਜਿਹੜਾ ਕੰਟਰੈਕਟਰ ਹੈ ਸਾਡਾ, ਉਹਦੇ ਨਾਲ ਅਸੀਂ ਰਿਕੁਐਸਟ ਕੀਤੀ ਹੈ ਵੀ ਪੰਦਰਾਂ ਵੀਹ ਦਿਨ ਮਹੀਨੇ ਤੱਕ ਸਾਨੂੰ ਇੱਕ ਅੱਧੀ ਰੋਡ ਸਾਨੂੰ ਚਾਲੂ ਕਰਕੇ ਦੇ, ਤਾਂ ਕਿ ਅਸੀਂ ਮਾੜੀ ਮੋਟੀ ਕੁਛ ਇੱਕ ਤਰਫਾ ਰਿਲੀਫ ਲੋਕਾਂ ਨੂੰ ਦੇ ਸਕੀਏ।
ਸਰ, ਜਿਸ ਤਰ੍ਹਾਂ ਤੁਸੀਂ ਅ, ਦੇਖਿਆ ਹੋਵੇਗਾ, ਆਪਣੇ ਸ਼ਹਿਰ ਵਿੱਚ ਵੀ ਜਿਹੜੇ ਕੁਝ ਕੱਟ ਸੀਗੇ ਉਹ ਬੰਦ ਕਰ ਦਿੱਤੇ ਗਏ ਹੈ, ਤਾਂ ਇਹਦਾ ਵੀ ਕਿੰਨੇ ਦਿਨ ਦਾ ਪ੍ਰੋਸੈਸ ਹੈ ਵੀ ਕਿੰਨੇ ਦਿਨ ਤੱਕ ਇਹ ਵਾਲੇ, ਜਾਂ ਇਹ ਇਸੀ ਨਾਲ ਹੀ ਰਿਲੇਟਡ ਹੈ?
ਇਹ ਟ੍ਰੈਫਿਕ ਦਾ ਜਿਹੜਾ ਰਸ਼ ਹੈ ਉਹ ਸ਼ਹਿਰ ਦੇ ਵਿੱਚ ਜ਼ਿਆਦਾ ਵੱਧ ਗਿਆ ਹੈ, ਇਸ ਕਰਕੇ ਥੋੜ੍ਹੇ ਜਿਹੇ ਕੱਟ ਅਸੀਂ ਕੁਛ ਦੇਰ ਲਈ ਬੰਦ ਕੀਤੇ ਨੇ। ਜੇ ਜ਼ਰੂਰਤ ਪਈ ਤਾਂ ਲੋੜ ਅਨੁਸਾਰ ਅਸੀਂ ਇਹਨਾਂ ਨੂੰ ਖੋਲ੍ਹ ਵੀ ਲਵਾਂਗੇ। ਕੋਈ ਐਡਾ ਕੋਈ ਹਾਰਡ ਐਂਡ ਫਾਸਟ ਕੋਈ ਰੂਲ ਹੈ ਨਹੀਂ ਇਹ।
ਸਰ, ਜਿਸ ਤਰ੍ਹਾਂ ਕਿ ਅਕਸਰ ਦੇਖਿਆ ਜਾਂਦਾ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ ਔਰ ਮੁਲਾਜ਼ਮ ਘੱਟ ਨੇ, ਤਾਂ ਇਹ ਅਕਸਰ ਅਸੀਂ ਸੁਣਨ ਨੂੰ ਆਉਂਦਾ ਹੈ, ਸਾਨੂੰ ਪਤਾ ਵੀ ਚੱਲਦਾ ਹੈ, ਤੇ ਇਸ ਚੀਜ਼ ਬਾਰੇ ਟ੍ਰੈਫਿਕ ਇੰਚਾਰਜ ਵਾਸਤੇ ਕੀ ਤੁਸੀਂ ਕਰੋਗੇ?
ਮੈਂ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਜਿਹੜੇ ਪਟਿਆਲਾ ਦੇ ਐਸਐਸਪੀ ਨੇ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਟ੍ਰੈਫਿਕ ਦੇ ਮੁਲਾਜ਼ਮ ਹੋਰ ਦਿੱਤੇ ਜਾਣ, ਤਾਂ ਕਿ ਅਸੀਂ ਇੱਥੇ ਜਿਹੜੀ ਟ੍ਰੈਫਿਕ ਦੇ ਮੁਲਾਜ਼ਮਾਂ ਦੀ ਸਟਰੈਂਥ ਵਧਾਈ ਜਾ ਸਕੇ ਤੇ ਟ੍ਰੈਫਿਕ ਨੂੰ ਸਮੂਥ ਚਲਾਇਆ ਜਾ ਸਕੇ।
ਸਰ, ਟ੍ਰੈਫਿਕ ਲਾਈਟਾਂ ਵੀ ਕਾਫੀ ਸਮੇਂ ਤੋਂ ਬੰਦ ਪਈਆਂ ਸ਼ਹਿਰ ਦੇ ਵਿੱਚ।
ਦਰਅਸਲ ਜਿਹੜਾ ਇਹ ਆਰ ਓ ਬੀ ਬਣ ਰਿਹਾ, ਟ੍ਰੈਫਿਕ ਦਾ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਟ੍ਰੈਫਿਕ ਲਾਈਟਸ ਤੇ ਡਿਪੈਂਡ ਰਹਿਣਾ ਥੋੜ੍ਹਾ ਮੁਸ਼ਕਿਲ ਹੈ, ਕਿਉਂਕਿ ਉਹਦੇ ਨਾਲ ਜ਼ਿਆਦਾ ਜਾਮਿੰਗ ਲੱਗਦੀ ਹੈ। ਤੇ ਫਿਰ ਵੀ ਜਦੋਂ ਆਹ ਬ੍ਰਿਜ ਆਪਣਾ ਚੱਲ ਪਿਆ ਤੇ ਅਸੀਂ ਟ੍ਰੈਫਿਕ ਲਾਈਟਾਂ ਵੀ ਉਹਨੂੰ ਚਲਾ ਦੇਵਾਂਗੇ। Thank you.